ਚੋਰ ਸਾਹਮਣੇ ਖੜ੍ਹਾ ਸੀ, ਪਰ ਕਿਸੇ ਨੂੰ ਪਤਾ ਨਹੀਂ। ਬੀਰਬਲ ਨੇ ਐਸਾ ਦਿਮਾਗ ਲਾਇਆ ਕਿ ਸੱਚ ਆਪ ਹੀ ਬਾਹਰ ਆ ਗਿਆ। ਅਕਬਰ: ਬੀਰਬਲ, ਮੇਰੇ ਖਜ਼ਾਨੇ ਵਿੱਚ ਕੀਮਤੀ ਮੋਤੀ ਚੋਰੀ ਹੋ ਗਿਆ ਹੈ। ਸਾਰੇ ਦਰਬਾਰੀ ਕਹਿੰਦੇ ਨੇ ਉਹ ਬੇਕਸੂਰ ਨੇ। ਬੀਰਬਲ ਮੁਸਕਰਾਉਂਦੇ ਹੋਏ: ਜਹਾਂਪਨਾਹ, ਸੱਚ ਨੂੰ ਸਜ਼ਾ ਦੀ ਲੋੜ ਨਹੀਂ ਹੁੰਦੀ, ਸਿਰਫ਼ ਅਕਲ ਦੀ। ਬੀਰਬਲ ਸਭ ਦਰਬਾਰੀਆਂ ਨੂੰ ਇਕੱਠਾ ਕਰਦਾ ਹੈ। ਬੀਰਬਲ: ਹਰ ਇੱਕ ਨੂੰ ਇਹ ਲੱਕੜ ਦੀ ਛੜੀ ਦਿੱਤੀ ਜਾ ਰਹੀ ਹੈ। ਜੋ ਚੋਰ ਹੋਵੇਗਾ, ਉਹਦੀ ਛੜੀ ਰਾਤ ਨੂੰ ਆਪ ਹੀ ਵਧ ਜਾਵੇਗੀ। ਸਾਰੇ ਹੈਰਾਨ। ਚੋਰ ਦਿਲ ਵਿੱਚ: ਜੇ ਛੜੀ ਵਧ ਗਈ ਤਾਂ ਮੈਂ ਫੜਿਆ ਜਾਵਾਂਗਾ। ਇਸ ਤੋਂ ਚੰਗਾ ਹੈ ਮੈਂ ਆਪ ਹੀ ਛੜੀ ਥੋੜ੍ਹੀ ਕੱਟ ਦਿਆਂ। ਅਗਲੇ ਦਿਨ ਸਾਰੇ ਛੜੀਆਂ ਲੈ ਕੇ ਆਉਂਦੇ ਹਨ। ਬੀਰਬਲ ਧਿਆਨ ਨਾਲ ਵੇਖਦਾ ਹੈ। ਇੱਕ ਛੜੀ ਸਭ ਤੋਂ ਛੋਟੀ ਹੁੰਦੀ ਹੈ। ਬੀਰਬਲ: ਜਹਾਂਪਨਾਹ, ਛੜੀ ਨਹੀਂ ਵਧੀ, ਪਰ ਡਰ ਨੇ ਇਸ ਨੂੰ ਛੋਟਾ ਕਰ ਦਿੱਤਾ। ਚੋਰ ਸ਼ਰਮਿੰਦਾ ਹੋ ਕੇ ਸੱਚ ਕਬੂਲ ਕਰ ਲੈਂਦਾ ਹੈ। ਅਕਬਰ: ਵਾਹ ਬੀਰਬਲ, ਨਾ ਮਾਰ, ਨਾ ਸਜ਼ਾ, ਪਰ ਸੱਚ ਆਪ ਹੀ ਸਾਹਮਣੇ। ਬੀਰਬਲ: ਜਹਾਂਪਨਾਹ, ਡਰ ਚੋਰ ਦਾ ਸਭ ਤੋਂ ਵੱਡਾ ਦੁਸ਼ਮਣ ਹੁੰਦਾ ਹੈ। ਮੋਰਲ ਸਿੱਖਿਆ: ਜਿੱਥੇ ਅਕਲ ਹੁੰਦੀ ਹੈ, ਉੱਥੇ ਜ਼ਬਰਦਸਤੀ ਦੀ ਲੋੜ ਨਹੀਂ ਪੈਂਦੀ। ਸੱਚ ਹਮੇਸ਼ਾ ਆਪ ਹੀ ਬਾਹਰ ਆ ਜਾਂਦਾ ਹੈ। ਜੇ ਤੁਹਾਨੂੰ ਬੀਰਬਲ ਦੀ ਅਕਲ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਫੋਲੋ ਕਰਨਾ ਨਾ ਭੁੱਲੋ।